BJP ਦੇ ਵਿੱਚ ਕਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਹੀ ਅੱਜ ਐਕਸ ਮੇਅਰਸ ਜਿਹੜੇ ਨੇ ਚੰਡੀਗੜ੍ਹ ਦੇ, ਪਿਛਲੇ ਲੰਮੇ ਸਮੇਂ ਤੋਂ ਜਿਹੜੇ ਰਹਿ ਚੁੱਕੇ ਨੇ, ਸਾਰੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਖਾਸ ਕਰਕੇ ਚਰਚਾ ਇਹ ਹੋਈ ਕਿ ਮਨੀਸ਼ ਤਿਵਾੜੀ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ। ਔਰ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਸ ਤਰੀਕੇ ਦੀਆਂ ਉਹ ਗੱਲਾਂ ਕਰ ਰਿਹਾ ਕਿ BJP ਨੇ ਪਿਛਲੇ ਲੰਮੇ ਸਮੇਂ ਦੌਰਾਨ ਕੁਝ ਵੀ ਨਹੀਂ ਕੀਤਾ, ਤਾਂ ਉਹ ਇੱਕ ਲੰਬੀ ਲਿਸਟ ਲੈ ਕੇ ਅੱਜ BJP ਦੇ ਪੁਰਾਣੇ ਮੇਅਰ ਸੀਗੇ, ਉਹ ਹਾਜ਼ਰ ਹੋਇਆ, ਪ੍ਰੈਸ ਕਾਨਫਰੰਸ ਕੀਤੀ। ਗੱਲਬਾਤ ਕਰਦੇ ਹਾਂ। ਸੁਭਾਸ਼ ਜੀ, ਮੁੱਦੇ ਕਿਹੜੇ ਨੇ, ਕਿਹੜੇ ਮੁੱਦਿਆਂ ਦੇ ਉੱਤੇ ਉਹ ਗੱਲਾਂ ਕਰਦੇ ਨੇ? ਨਾਲ ਦੀ ਨਾਲ ਇਹ ਵੀ ਚਰਚਾ ਹੁੰਦੀ ਹੈ ਵੀ BJP ਨੇ ਘੁਟਾਲੇ ਕੀਤੇ, ਕਈ ਮੇਅਰਸ ਨੇ ਘੁਟਾਲੇ ਕੀਤੇ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਭਾਜੀ ਕਿ ਸਾਰੇ ਪੱਤਰਕਾਰ ਬੰਧੂ, ਸਾਰੇ ਤੁਸੀਂ ਜਾਣਦੇ ਹੋ ਕਿ ਇਹ ਇਲੈਕਸ਼ਨ ਦੇਸ਼ ਦੇ ਪ੍ਰਧਾਨ ਮੰਤਰੀ ਲਈ ਔਰ ਇੱਕ ਸਟੇਬਲ ਸਰਕਾਰ ਲਈ ਹੋ ਰਿਹਾ ਹੈ। ਇਹ ਠੀਕ ਹੈ, ਇਲੈਕਸ਼ਨ ਜਦੋਂ ਹੁੰਦਾ ਤਾਂ ਫਿਰ ਜਿਹੜੀ ਜਿਹੜੀ ਕਮਜ਼ੋਰੀਆਂ ਕਿਸੇ ਪਾਰਟੀ ਨੂੰ ਜਾਂ ਜਿਹੜੀਆਂ ਸੂਟ ਕਰਦੀਆਂ, ਉਹ ਮੁੱਦਿਆਂ ਨੂੰ ਨਾਲ ਨਾਲ ਜੋੜ ਲੈਂਦੇ ਆ। ਇਹੀ ਮਨੀਸ਼ ਤਿਵਾੜੀ ਜੀ ਕਰ ਰਹੇ ਆ। ਇੱਥੇ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਵੀ ਇਹ ਗੱਲਾਂ ਉਠਾ ਰਹੇ ਹੈ, ਉਹਦੇ 'ਚ ਤੁਸੀਂ ਸਭ 'ਚ ਦੇਖਿਆ ਹੋਏਗਾ, ਇੱਥੇ ਬਿਊਰੋਕਰੇਟਿਕ ਸਿਸਟਮ ਹੈ ਬਹੁਤ ਜ਼ਿਆਦਾ। ਕਾਰਪੋਰੇਸ਼ਨ ਦੇ ਨਾ ਮੇਅਰ ਨੂੰ ਨਾ ਕਿਸੇ ਨੂੰ ਕੋਈ ਬਹੁਤ ਪਾਵਰਾਂ ਨਹੀਂ ਹੈਗੀਆਂ, ਹੁੰਦੇ ਰਹਿੰਦੇ ਆ। ਔਰ ਇਹ ਅੱਜ ਦਾ ਨਹੀਂ, ਜਦੋਂ ਦੀ ਕਾਰਪੋਰੇਸ਼ਨ ਬਣੀ ਹੈ ਹਰ ਬੰਦੇ ਦੇ ਟੈਨਿਓਰ 'ਚ ਕੋਈ ਨਾ ਕੋਈ ਹੋਇਆ ਹੈ। ਫਰਕ ਸਿਰਫ ਇੰਨਾ ਇਸ ਵਾਰੀ ਹੈ ਕਿ ਕਾਰਵਾਈ ਹੋ ਰਹੀ ਹੈ। ਜੇ ਪਹਿਲਾਂ ਪਾਰਕਿੰਗ ਦਾ ਘੁਟਾਲਾ ਆਇਆ ਸੀ ਤਾਂ ਉਸੇ ਟਾਈਮ ਬੰਦੇ ਅਰੈਸਟ ਕੀਤੇ, ਠੇਕੇਦਾਰ ਅਰੈਸਟ ਕੀਤੇ, ਅਫਸਰਾਂ ਦੇ ਉੱਤੇ ਕਾਰਵਾਈ ਕੀਤੀ, ਸਸਪੈਂਡ ਕੀਤੇ। ਹੁਣ ਵੀ ਜਿਹੜੀ ਚੀਜ਼ ਆਈ ਹੈ, BJP ਦਾ ਕਲੀਅਰ ਹੈ ਕਿ ਕੋਈ ਵੀ ਇਹੋ ਜਿਹਾ ਮਾਮਲਾ ਆਵੇ, ਜੇ ਆਪਣਾ ਬੰਦਾ ਤਾਂ ਉਹਨੂੰ ਵੀ ਪਾਰਟੀ 'ਚੋਂ ਬਾਹਰ ਕਰੋ ਤੇ ਜੇ ਕੋਈ ਅਫਸਰ ਹੈ ਤਾਂ ਉਹਦੇ ਖਿਲਾਫ ਚਾਹੇ ਉਹਨਾਂ ਨੂੰ ਪੇਰੈਂਟ ਸਟੇਟ ਵਾਪਸ ਭੇਜਿਆ ਗਿਆ ਜਾਂ ਇਨਕੁਆਰੀਆਂ ਹੋਈਆਂ। ਇਸ ਕਰਕੇ ਸਭ ਕੁਝ ਹੋ ਰਿਹਾ। ਹੁਣ ਜਿਹੜੇ ਮੁੱਦਿਆਂ ਦੀ ਗੱਲ ਹੈ, ਮੁੱਦਾ ਚੰਡੀਗੜ੍ਹ ਦੇ ਲੋਕ, ਇਹਨੂੰ ਅਸੀਂ ਇੱਕ ਮਿੰਨੀ ਇੰਡੀਆ ਕਹਿੰਦੇ ਹਾਂ। ਕੋਈ ਐਸਾ ਪ੍ਰਦੇਸ਼ ਨਹੀਂ ਜਿਹਦੇ ਲੋਕ ਇੱਥੇ ਆ ਕੇ ਨਹੀਂ ਵਸੇ ਔਰ ਹਰ ਬੰਦੇ ਨੂੰ ਪਤਾ ਹੈ ਕਿ ਇਸ ਟਾਈਮ ਜਿਹੜਾ ਇਲੈਕਸ਼ਨ ਹੈ ਉਹ ਇਸ ਲੜਿਆ ਜਾ ਰਿਹਾ ਕਿ ਚੰਡੀਗੜ੍ਹ ਦੇ ਚੋਂ ਐਮਪੀ ਕਿਹੜੀ ਪਾਰਟੀ ਦਾ ਹੋਵੇ। ਇੱਥੇ ਹਰ ਕੰਮ ਜਿਹੜਾ ਹੈ ਉਹ ਹੋਮ ਮਿਨਿਸਟਰੀ ਦੇ ਥੱਲੋਂ ਹੈ, ਸਿੱਧੀ ਡਾਇਰੈਕਟ ਹੈ, Governor appointed by the Home Minister ਹੈ। ਸਾਰੇ ਕੰਮ ਜਿਹੜੇ ਸਾਡੇ ਕੁਝ ਪ੍ਰੋਜੈਕਟ ਬਿਯੋਂਡ, ਜਦੋਂ ਉਹਨਾਂ ਦੀ ਇੱਥੇ ਦੀ ਜਿਹੜੀ ਪਾਵਰ ਹੈ ਗਵਰਨਰ ਦੀ, ਉਸ ਤੋਂ ਬਾਅਦ ਸਾਰੇ ਹੋਮ ਮਿਨਿਸਟਰੀ ਕੋਲ ਜਾਂਦੇ ਆ। ਤੇ ਲੋਕ ਸਮਝਦੇ ਆ ਕਿ ਸਾਨੂੰ ਉਹੀ ਐਮਪੀ ਚੁਣਨਾ ਚਾਹੀਦਾ ਜਿਹਦੀ ਸਰਕਾਰ ਬਣਨ ਜਾ ਰਹੀ ਹੋਵੇ ਔਰ ਜਿਹਦੀ ਪਾਰਟੀ ਦੇ ਵਿੱਚ ਸੇ ਹੋਵੇ। ਇਹ ਮੁੱਦਾ ਬਹੁਤ ਜ਼ਿਆਦਾ ਲੋਕਾਂ 'ਚ ਕੰਮ ਕਰ ਰਿਹਾ।
ਸੋ ਮੁੱਦੇ ਉਹਨਾਂ ਵੱਲੋਂ ਕਿਹੜੇ ਕਿਹੜੇ ਚੱਕੇ ਗਏ ਨੇ, ਇੱਕ ਵਾਰ ਉਹ ਵੀ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਉਹ ਕਿਹੜੇ ਕਿਹੜੇ ਮੁੱਦੇ ਚੁੱਕਦੇ ਔਰ ਅਸਲ ਦੇ ਵਿੱਚ ਸੱਚਾਈ ਕਿੰਨੀ ਕੁ ਹੈ ਉਹਨਾਂ ਮੁੱਦਿਆਂ 'ਚ।
ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ। ਮੈਂ ਤਾਂ ਸਾਰੀਆਂ ਉਹਨਾਂ ਦੀਆਂ ਰੋਜ਼ ਦੇਖਦਾ ਜਿਹੜੀਆਂ ਸੋਸ਼ਲ ਮੀਡੀਆ ਤੇ ਜਾਂ ਟੀਵੀ ਚੈਨਲ ਤੇ, ਉਹਨਾਂ ਦੇ ਦੋ ਲੈ ਕੇ ਪਹਿਲੇ ਦਿਨ ਆਏ ਲੈ ਕੇ ਕਿ ਜੀ ਸੰਵਿਧਾਨ ਬਚਾਉਣਾ ਹੈ। ਮੈਨੂੰ ਨਹੀਂ ਸਮਝ ਆਈ, ਉਹ ਦੱਸ ਹੀ ਨਹੀਂ ਪਾਏ ਕਿ ਸੰਵਿਧਾਨ ਨੂੰ ਕੀ ਖਤਰਾ ਹੈ। ਕਦੇ ਉਹ ਕਹਿੰਦੇ ਜੀ ਇਹ ਸੰਵਿਧਾਨ ਨੂੰ ਖਤਮ ਕਰ ਦੇਣਗੇ, ਕਦੇ ਕਹਿਣਗੇ ਉਹ 'ਚ ਅਮੈਂਡਮੈਂਟ ਕਰ ਦੇਣਗੇ, ਕਦੇ ਕਹਿ ਦੇਣਗੇ ਆਰਕਸ਼ਣ ਕਰ। ਜਦ ਬਾਰ-ਬਾਰ ਸਰਕਾਰ ਕਹਿ ਚੁੱਕੀ ਹੈ, ਪ੍ਰਾਈਮ ਮਿਨਿਸਟਰ ਕਹਿ ਚੁੱਕਾ ਹੈ ਔਰ ਇਹ ਹੋ ਹੀ ਨਹੀਂ ਸਕਦਾ, ਪੋਸੀਬਲ ਹੀ ਨਹੀਂ ਹੈਗਾ ਕਿ ਜਿਹੜਾ ਬੇਸਿਕ ਜਿਹੜਾ ਕਨਸੈਪਟ ਹੈ ਸੰਵਿਧਾਨ ਦਾ ਉਹ ਕੋਈ ਖਤਮ ਕਰ ਸਕੇ। ਇਹ ਤਾਂ ਸੁਪਰੀਮ ਕੋਰਟ ਦਾ ਕੇਸ਼ਵ ਭਾਰਤੀ ਕੇਸ ਦੇ ਵਿੱਚ ਫੈਸਲਾ ਹੋ ਚੁੱਕਾ ਹੈ। ਅਮੈਂਡਮੈਂਟ congress ਪਾਰਟੀ ਨੇ ਵੀ ਕੀਤੀਆਂ, ਅਮੈਂਡਮੈਂਟ ਇਹਨਾਂ ਨੇ ਵੀ, BJP ਨੇ ਵੀ ਕੀਤੀਆਂ। ਜੇ ਜਿਹੜੇ ਮੋਦੀ ਜੀ ਨੇ ਬਾਰ-ਬਾਰ ਇਹ ਗੱਲਾਂ 400 ਦੀਆਂ ਕਰ ਰਹੇ ਹੈ, ਉਹ ਇਸ ਲਈ ਨਹੀਂ ਕਰ ਰਹੇ ਕਿ ਇਹਨੂੰ ਸੰਵਿਧਾਨ ਨੂੰ ਕੋਈ ਖਤਮ ਕਰਨਾ ਹੈ। ਉਹ ਕਹਿੰਦੇ ਮੈਨੂੰ ਇੰਨੀ ਕੁ ਤਾਕਤ ਮਿਲੇ ਕਿ ਜਿਹੜੇ ਮੈਂ ਹੋਰ ਜਿਹੜੇ ਸਖਤ ਫੈਸਲੇ ਲੈਣ ਦੇ ਮੇਰੇ ਪਿੱਛੇ ਉਹ ਹੋਵੇ, ਤਾਕਤ ਹੋਵੇ, ਇੰਟਰਨੈਸ਼ਨਲ ਲੈਵਲ ਤੇ ਮੈਸੇਜ ਜਾਵੇ ਕਿ ਪ੍ਰਧਾਨ ਮੰਤਰੀ ਨੂੰ ਇਹ ਮੈਂਡੇਟ ਦਿੱਤਾ ਗਿਆ ਕਿ ਤੁਸੀਂ ਇਹ ਫੈਸਲੇ ਲੈ ਸਕੋ। 370 ਬਦਲੀ, ਜੇ ਪਾਰਟੀ ਕੋਲ ਫੁੱਲ ਪੂਰਾ ਮੈਂਡੇਟ ਨਾ ਹੁੰਦਾ, ਬਦਲ ਸਕਦੇ ਸੀ? ਇੰਟਰਨੈਸ਼ਨਲ ਲੈਵਲ ਤੇ ਉੱਤੇ ਅਗਰ ਅੱਜ ਦੇਖੋ ਤੁਸੀਂ ਇੰਡੀਆ ਦੀ ਕੀ ਪੋਜੀਸ਼ਨ ਹੈ। ਕਿਸੇ ਟਾਈਮ ਇੰਡੀਆ ਇੱਕ ਬਲਾਕ 'ਚ ਮੰਨਿਆ ਜਾਂਦਾ ਸੀ, ਜਾਂ ਰਸ਼ੀਅਨ ਕਦੇ ਬਲਾਕ 'ਚ ਆ ਗਿਆ ਜਾਂ ਕਦੇ ਅਮਰੀਕਨ 'ਚ ਆ ਗਿਆ। ਅੱਜ ਸਾਡੇ ਨਾਲ ਅਮਰੀਕਾ ਵੀ ਉਨਾ ਠੀਕ ਹੈ ਤੇ ਰਸ਼ੀਆ ਵੀ ਠੀਕ ਹੈ। ਯੂਕਰੇਨ ਤੇ ਰਸ਼ੀਆ ਲੜਾਈ ਲੜ ਰਹੇ ਹੈ। ਅੱਗੇ ਹੁੰਦਾ ਸੀ ਕਿ ਇੱਕ ਦੀ ਮਦਦ ਕਰੋ, ਦੂਜਾ ਦੁਸ਼ਮਣ ਹੋ ਜਾਂਦਾ ਸੀ। ਅੱਜ ਸਾਡੇ ਦੋਨੇ ਫਰੈਂਡਲੀ ਕੰਟਰੀ ਹੈ। ਇਜ਼ਰਾਈਲ ਔਰ ਈਰਾਨ ਦੀ ਲੜਾਈ ਹੋ ਰਹੀ ਹੈ, ਇਜ਼ਰਾਈਲ ਤੇ ਗਲਫ ਦੀ ਲੜਾਈ ਹੋ ਰਹੀ ਹੈ। ਸਾਰੇ ਸਾਡੇ ਸਾਡੇ ਫਰੈਂਡਲੀ। ਕਦੇ ਕਦੇ ਸੁਪਨੇ 'ਚ ਸੋਚ ਸਕਦੇ ਸੀ ਆਪਾਂ ਵੀ UAE country ਦੇ ਵਿੱਚ ਵਰਗੇ ਦੇ ਵਿੱਚ, ਜਿੱਥੇ ਬਿਲਕੁਲ ਇੱਕ ਤਰ੍ਹਾਂ ਸ਼ਰੀਅਤ ਹੀ ਲਾਗੂ ਸੀਗੀ, ਉੱਥੇ ਅੱਜ ਮੰਦਰ ਲਈ ਉਹ ਜਗ੍ਹਾ ਦੇ ਰਹੇ ਹੈ, ਗੁਰਦੁਆਰਿਆਂ ਲਈ ਜਗ੍ਹਾ ਦੇ ਰਹੇ ਹੈ। ਇਹ ਸਾਡੀ ਇੰਟਰਨੈਸ਼ਨਲ ਇਸੀ ਕਰਕੇ ਹੈ ਨਾ ਕਿ ਸਟਰੋਂਗ ਲੀਡਰਸ਼ਿਪ ਜਿਹੜੀ ਹੈ, ਜਿਹੜੀ ਫੈਸਲੇ ਲੈ ਪਾ ਰਹੀ ਹੈ। ਅਗਰ ਇਕਨੋਮੀ ਕੋਈ ਵੀ ਦੇਸ਼ ਦੀ ਸਟਰੋਂਗ ਹੁੰਦੀ ਹੈ, ਉਹਦਾ ਬੇਸ ਹੁੰਦਾ ਹੈ ਕਿ ਤੁਹਾਡੇ ਕੋਲ ਬਾਹਰੋਂ ਇਨਵੈਸਟਮੈਂਟ ਕਿੰਨੀ ਆ ਰਹੀ ਹੈ, ਕਿੰਨਾ ਇੰਡੀਆ ਦੇ ਲੋਕ ਫੇਥ ਕਰਦੇ ਇੱਥੇ, ਇਕਨੋਮੀ ਕਿੰਨੀ ਸਟਰੋਂਗ ਹੈ। ਅਗਰ ਥਰਡ ਇਕਨੋਮੀ ਦੀ ਅੱਜ ਗੱਲਾਂ ਹੋ ਰਹੀਆਂ ਤਾਂ ਕਿਸ ਕਰਕੇ ਹੋ ਰਹੀਆਂ? ਕਿ ਸਟੇਬਲ ਗਵਰਨਮੈਂਟ ਆ ਰਹੀ ਹੈ, ਮੋਦੀ ਦੀ ਲੀਡਰਸ਼ਿਪ ਜਿਹੜੀ ਹੈ ਮਜ਼ਬੂਤ ਹੈ ਦੇਸ਼ ਦੇ ਵਿੱਚ। ਅੱਜ ਇੰਡੀਆ ਕਿਸੇ ਟਾਈਮ ਫੋਲੋ ਕਰ ਦਿੰਦਾ ਸੀ ਕਿ ਬਾਹਰਲੇ ਮੁਲਕਾਂ ਦੀ ਹੈ, ਉਹਨੂੰ ਕਰੀਏ। ਅੱਜ ਉਹ ਇੰਡੀਆ ਨੂੰ ਫੋਲੋ ਕਰ ਰਹੇ ਹੈ। ਸਾਡਾ ਰੂਪੀ ਕਿੱਥੇ ਜਾ ਰਿਹਾ ਅੱਜ? ਕਦੇ ਸੁਣਿਆ ਸੀ ਵੀ ਰੁਪਈਆ ਵੀ ਕਦੇ ਬਾਹਰਲੇ ਮੁਲਕ ਉਹਨਾਂ ਨੂੰ ਉਹਦੇ 'ਚ ਐਕਸਚੇਂਜ ਦੇ ਵਿੱਚ ਆ ਜਾਏਗਾ?
ਸੁਭਾਸ਼ ਜੀ, ਚੰਡੀਗੜ੍ਹ ਦੇ ਵਿੱਚ ਕੀ ਗਰਾਊਂਡ ਰਿਪੋਰਟ ਕੀ ਹੈ BJP ਦੀ? ਕਿਉਂਕਿ ਲਗਾਤਾਰ ਇਹ ਵੀ ਚਰਚਾ ਦੇ ਵਿੱਚ ਰਹਿੰਦਾ ਵੀ ਜਿਹੜੇ ਮਨੀਸ਼ ਤਿਵਾਰੀ ਨੇ ਉਹ ਮੁੱਦੇ ਚੁੱਕਦੇ ਆ ਵੀ ਅਸਲ ਦੇ ਵਿੱਚ BJP ਨੇ ਆਹ ਵੀ ਨਹੀਂ ਕੀਤਾ, ਪਿਛਲੇ ਲੰਮੇ ਸਮੇਂ ਤੋਂ BJP ਸਰਕਾਰ ਚੰਡੀਗੜ੍ਹ 'ਚ ਹੈ, ਉਹਨਾਂ ਦੀ ਐਮਪੀ ਜਿਹੜੇ ਨੇ ਉਹ ਦਿਖਦੇ ਨਹੀਂ, ਜਿਹੜੇ ਪ੍ਰਧਾਨ ਨੇ ਉਹ ਦਿਖਦੇ ਨਹੀਂ। ਸੋ ਇਹ ਇਹੋ ਜਿਹੀਆਂ ਚਰਚਾਵਾਂ ਲਗਾਤਾਰ ਲੋਕਾਂ ਦੇ ਵਿੱਚ ਵੀ ਨੇ। ਸੋ ਉਸੇ ਨੂੰ ਹੀ ਮੁੱਦਾ ਬਣਾ ਕੇ ਮਨੀਸ਼ ਤਿਵਾਰੀ ਲਗਾਤਾਰ ਵਾਰ ਕਰਦੇ ਨੇ BJP.
ਮੈਂ ਇਹੀ ਤਾਂ ਕਹਿ ਰਿਹਾ ਵੀ ਦੋ ਹੀ ਮੁੱਦੇ, ਪਹਿਲੀ ਗੱਲ ਕੀਤੀ ਹੈ, ਦੂਜਾ ਮੁੱਦਾ ਉਹਨਾਂ ਨੇ ਫੜ ਲਿਆ ਕਿ ਜੀ 10 ਸਾਲਾਂ 'ਚ ਕੁਛ ਨਹੀਂ ਕੀਤਾ। ਪਾਰਟੀ ਦੀ ਪਹਿਲਾਂ ਰਾਏ ਸੀ ਵੀ ਇਹਨਾਂ ਦਾ ਜਵਾਬ ਨਾ ਦਿਓ। ਇਹ ਲੋਕਾਂ ਨੂੰ ਪਤਾ ਜਿਹੜੇ ਕੰਮ ਗਰਾਊਂਡ ਤੇ ਹੋਏ ਆ, ਜੇ ਸੜਕ ਬਣੀ ਹੈ, ਪਾਰਕ ਬਣੇ ਆ, ਪਾਣੀ ਦੀ ਪਾਈਪ ਲਾਈਨਾਂ ਨਵੀਆਂ। ਅੱਜ ਅਸੀਂ ਪੀਕ ਤੇ ਬੈਠੇ ਹਾਂ ਭਾਜੀ। ਮੈਨੂੰ ਦੱਸੋ ਕਿ ਅੱਜ ਤੋਂ 5 ਸਾਲ ਪਹਿਲਾਂ, 10 ਸਾਲ ਪਹਿਲਾਂ ਇੱਥੇ ਗਰਮੀਆਂ ਦੇ ਵਿੱਚ ਸਾਨੂੰ ਇੰਤਜ਼ਾਮ ਕਰਨੇ ਪੈਂਦੇ ਸੀ ਮੀਟਿੰਗਾਂ। ਮੈਂ ਖੁਦ ਮੇਅਰ ਰਿਹਾ ਦੋ ਵਾਰੀ। ਅਪ੍ਰੈਲ ਦੇ ਮਹੀਨੇ 'ਚ ਮੈਂ ਮੀਟਿੰਗ ਕਰਦਾ ਹੁੰਦਾ ਸੀ ਵੀ ਕਿੰਨੇ ਟੈਂਕਰ ਚਾਹੀਦੇ ਆ, ਪਾਣੀ ਦੀ ਸ਼ਾਰਟੇਜ ਆਣੀ ਹੈ, ਲੋਕਾਂ ਦਾ ਕਲੋਨੀਆਂ 'ਚ ਪਾਣੀ ਪਹੁੰਚਾਉਣਾ ਹੈ। ਹੁਣ ਤੁਸੀਂ ਦੱਸੋ, 2 ਸਾਲ ਤੋਂ ਕਦੇ ਦੇਖਿਆ ਕਿ ਪਾਣੀ ਦੀ ਸ਼ਾਰਟੇਜ ਹੋਵੇ? ਅੱਜ ਪੀਕ 'ਚ ਬੈਠੇ ਹਾਂ, ਕਦੇ ਬਿਜਲੀ ਦਾ ਕੱਟ ਦੇਖਿਆ? ਇਹ ਕੰਮ ਹੋਏ ਤਾਂ ਹੀ ਹੋਏ ਨਾ, ਐਵੇਂ ਤਾਂ ਨਹੀਂ ਹੋਊਗਾ ਵੀ ਲੋਕਾਂ ਨੂੰ ਕੋਈ ਸਹੂਲਤਾਂ ਮਿਲ ਰਹੀ ਹੈ। ਬੱਸਾਂ ਦੇਖੋ, ਅਸੀਂ ਇਲੈਕਟ੍ਰੋਨਿਕ ਬੱਸਾਂ ਐਡ ਕਰਤੀਆਂ, ਸੀਸੀਟੀ ਕੈਮਰੇ ਹੋ ਗਏ, ਪਾਰਕ ਇੰਨੇ ਵਧੀਆ ਬਣ ਗਏ, ਫਲਾਈਓਵਰ ਦੀ ਜਿਹੜੀ ਹੈ ਉਹ ਹਾਈ ਕੋਰਟ ਕਰਕੇ ਅੜਿਆ ਸੀ, ਉਹਦੀ ਵੀ ਮਨਜ਼ੂਰੀ ਲਈ ਹੈ। ਇਹ ਕੰਮ ਹੋਇਆ। ਉਹ ਝੂਠ ਬੋਲੀ ਜਾ ਰਹੇ ਸੀ ਤੇ ਮੈਂ ਕਈ ਵਾਰੀ ਹੁੰਦਾ ਨਾ ਵੀ ਇੱਕ ਝੂਠ ਨੂੰ ਹਜ਼ਾਰ ਵਾਰ ਬੋਲੋ ਤਾਂ ਲੋਕ ਸੱਚ ਮੰਨਣ ਲੱਗ ਜਾਣ। ਇਹ ਤਾਂ ਅੱਜ ਪ੍ਰੈਸ ਮੀਟ ਕਰਕੇ ਕਹੀ ਹੈ ਵੀ ਮੀਡੀਆ ਨੂੰ ਦੱਸਿਆ ਜਾਵੇ, ਲੋਕਾਂ ਤੱਕ ਗੱਲ ਪਹੁੰਚਾਈ ਜਾਵੇ ਵੀ ਜੋ 10 ਸਾਲ 'ਚ ਕੰਮ ਹੋਏ, ਜਿੰਨੇ ਮੈਂ ਗਿਣਾਏ ਹੈ, ਤੁਸੀਂ ਇਹਨੂੰ ਕੈਲਕੂਲੇਟ ਕਰੋਗੇ ਨਾ, ਇਹ 400-500 ਕਰੋੜ ਰੁਪਏ ਦੇ ਕੰਮ ਹੈ, ਕੋਈ 1-2 ਰੁਪਏ ਦੇ ਨਹੀਂ ਹੈ। ਸੈਕਟਰੀਏਟ ਦੀ ਜਿਹੜੀ ਕੱਲੀ ਬਿਲਡਿੰਗ ਹੈ, ਉਹ 200-250 ਕਰੋੜ ਰੁਪਏ ਦੀ ਬਣੀ ਹੈ।
ਇਹ ਕਿੱਥੋਂ ਪੈਸਾ ਆਇਆ? ਕੋਈ ਟੈਕਸ ਥੋੜ੍ਹੀ ਨਵੇਂ ਲਾਇਆ ਸ਼ਹਿਰ ਦੇ ਵਿੱਚ, ਸੈਂਟਰ ਗੌਰਮੈਂਟ ਨੇ ਦਿੱਤੇ ਹੈ। ਸੈਂਟਰ ਗੌਰਮੈਂਟ ਦੇ ਟੂਲ ਕੌਣ ਹੁੰਦਾ? ਪਾਰਟੀ, ਰੂਲਿੰਗ ਪਾਰਟੀ ਜਾਂ ਉੱਥੇ ਦਾ MP। ਇਹ ਸਿਰਫ 2 ਸਾਲ ਇੱਕ ਜਿਹੜੀ ਪ੍ਰੋਬਲਮ ਰਹੀ, ਉਹਦੀ ਆਪਣੀ ਪਰਸਨਲ ਪ੍ਰੋਬਲਮ ਰਹੀ ਅਰੁਣ ਦੀ, ਕਿਰਨ ਖੇਰ ਜੀ ਦੀ, ਉਹ ਬਿਮਾਰ ਹੋ ਗਏ। ਕੋਵਿਡ ਤੋਂ ਬਾਅਦ ਉਹਨਾਂ ਨੂੰ ਇੱਕ ਸੀਰੀਅਸ ਬਿਮਾਰੀ ਹੋ ਗਈ, ਜਿਹੜੇ 'ਚ ਉਹਨਾਂ ਲਈ ਸਰਵਾਈਵ ਕਰਨਾ ਵੀ ਬੜਾ ਸੀ ਨਾ, ਇੱਕ ਪਰਮਾਤਮਾ ਨੇ ਕਹਿੰਦਾ ਗੋਡ ਗਿਫਟ ਹੁੰਦਾ, ਉਹਨੂੰ ਦੁਬਾਰਾ ਜ਼ਿੰਦਗੀ ਦੇ ਕੇ ਭੇਜਿਆ। ਤੇ ਉਹ 2 ਸਾਲ ਨੂੰ ਲੋਕਾਂ ਦੇ ਵਿੱਚ ਮਨ 'ਚ ਵੀ ਆਉਂਦਾ, ਲੋਕ ਨਹੀਂ ਸਮਝਦੇ ਵੀ ਮਜਬੂਰੀ ਹੈ, ਬੰਦਾ ਬਿਮਾਰ ਹੋ ਜਾਏ, ਨਹੀਂ ਚੱਲ ਫਿਰਦਾ, ਉਹਨੂੰ ਆੜ ਲੈ ਕੇ ਮਨੀਸ਼ ਤਿਵਾੜੀ ਜੀ ਉਹਨੂੰ 10 ਸਾਲ ਨਾਲ ਜੋੜੀ ਜਾ ਰਹੇ ਆ।
ਸੋ BJP ਮਤਲਬ ਹੁਣ ਲੋਕਾਂ ਦੇ ਵਿੱਚ ਕਿਵੇਂ ਵਿਸ਼ਵਾਸ ਬਣਾਊਗੀ ਵੀ ਫਿਰ ਵੀ ਅਸੀਂ ਚੰਡੀਗੜ੍ਹ ਦੇ ਵਿੱਚ ਵਿਕਾਸ ਕੀਤਾ ਸੀ ਜਾਂ ਫਿਰ ਹੁਣ ਆਉਣ ਵਾਲੇ ਸਮੇਂ 'ਚ ਕਰਾਂਗੇ?
ਦੇਖੀਏ, ਵਿਸ਼ਵਾਸ ਤਾਂ ਕੋਈ ਇਹੋ ਜਿਹੀ ਕੋਈ BJP ਅੱਗੇ ਕੋਈ ਇਹੋ ਜਿਹਾ ਕ੍ਰਾਈਸਿਸ ਨਹੀਂ ਹੈ। ਮੈਂ ਆਪਣੇ ਤਜਰਬੇ ਤੋਂ ਕਹਿ ਸਕਦਾ ਕਿ BJP ਬੜੇ ਆਰਾਮ ਨਾਲ ਸੀਟ ਜਿੱਤ ਰਹੀ ਹੈ। ਇਹ ਤਾਂ ਸਿਰਫ ਅੱਜ ਜਵਾਬ ਦੇਣਾ ਸੀਗਾ, ਕਿਤੇ ਲੋਕ ਕਿਤੇ ਥੋੜ੍ਹੇ ਬਹੁਤੇ ਵੀ ਲੋਕ ਕਿਤੇ 5-7% ਵੀ ਉਹਦੇ ਭਰਮ 'ਚ ਨਾ ਆ ਜਾਣ। ਲੋਕਾਂ ਨੂੰ ਸਭ ਪਤਾ ਹੈ ਵੀ ਕਿੰਨੀ ਤੇਜ਼ੀ ਨਾਲ ਦੇਸ਼ ਵੱਧ ਰਿਹਾ, ਕਿੰਨੀ ਤੇਜ਼ੀ ਨਾਲ ਚੰਡੀਗੜ੍ਹ ਵੱਧ ਰਿਹਾ। ਚੰਡੀਗੜ੍ਹ ਅੱਜ ਬਹੁਤ ਜ਼ਿਆਦਾ ਨਹੀਂ ਦੱਸ ਪਾ ਰਹੇ ਇਹਨਾਂ ਦਾ, ਮੈਂ ਇਹਦਾ ਕਰੂੰਗਾ ਗੱਲ ਜਾ ਕੇ, ਮੈਡੀਕਲ ਹੱਬ ਬਣ ਚੁੱਕਾ ਹੈ। ਇੱਥੋਂ ਈਰਾਨ, ਇਰਾਕ, ਅਫਗਾਨਿਸਤਾਨ, ਲੰਕਾ, ਪਾਕਿਸਤਾਨ ਦੇ ਲੋਕ ਇੱਥੇ ਇਲਾਜ ਕਰਾਉਣ ਆ ਰਹੇ ਹੈ। ਐਜੂਕੇਸ਼ਨ ਹੱਬ ਚੰਡੀਗੜ੍ਹ ਬਣ ਰਿਹਾ। ਇੱਥੇ ਸਸਤੀ ਐਜੂਕੇਸ਼ਨ ਹੈ, ਵਧੀਆ ਐਜੂਕੇਸ਼ਨ ਹੈ, ਸਾਰੇ ਇੰਸਟੀਚਿਊਟ ਕੰਮ ਕਰ ਰਹੇ ਹੈ। ਇਹ ਉਦੋਂ ਹੀ ਚੀਜ਼ਾਂ ਹੁੰਦੀਆਂ ਭਾਈ ਜਦੋਂ ਇੱਕ ਇੱਥੇ ਲਾਅ ਐਂਡ ਆਰਡਰ ਦੀ ਹਾਲਤ ਠੀਕ ਹੋਵੇ। ਲਾਅ ਐਂਡ ਆਰਡਰ ਦੀ ਹਾਲਤ ਠੀਕ ਕਰਨ ਵਾਸਤੇ CCTV ਕੈਮਰੇ ਲਿਆਂਦੇ ਗਏ, ਪੁਲਿਸ ਨੂੰ ਇੱਥੇ ਹੋਰ ਮਾਡਰਨਾਈਜ਼ ਕੀਤਾ ਜਾ ਰਿਹਾ। ਤੁਸੀਂ ਦੇਖੋਗੇ, ਤੁਹਾਨੂੰ 2 ਮਿੰਟ ਦੀ ਸਰਵਿਸ ਹੈ ਇਸ ਟਾਈਮ, ਇਹ ਜੇ ਤੁਸੀਂ ਕਾਲ ਕਰੋਗੇ 2 ਮਿੰਟ 'ਚ ਪੁਲਿਸ ਪਹੁੰਚਦੀ ਹੈ। ਕੰਪੈਰੀਟਿਵਲੀ ਦੇਸ਼ ਦੇ ਵਿੱਚੋਂ ਸਭ ਤੋਂ ਵਧੀਆ ਲਾਅ ਐਂਡ ਆਰਡਰ ਦੀ ਹਾਲਤ ਹੈ। ਜੇ ਕੋਈ ਇੰਸੀਡੈਂਟ ਹੋਇਆ ਤਾਂ CCTV ਕੈਮਰੇ ਜਾਂ ਪੁਲਿਸ ਨੇ ਇਹਨੂੰ ਇਮੀਡੀਏਟ ਟਰੈਕ ਵੀ ਕੀਤਾ। ਇੰਸੀਡੈਂਟ ਤਾਂ ਨਹੀਂ ਰੋਕ ਸਕਦਾ ਕੋਈ, ਪਰ ਉਹਦੀ ਗੱਲ ਹੈ ਕਿ ਉਸ ਤੋਂ ਬਾਅਦ ਸਕਸੈਸ ਰੇਟ ਕਿੰਨਾ ਤੁਹਾਡਾ ਟਰੈਕ ਕਰਨ ਦੇ ਵਿੱਚ। ਤੋ ਇਹ ਚੀਜ਼ਾਂ ਸਾਰੀਆਂ ਮੀਡੀਆ ਲੋਕਾਂ ਨੂੰ ਕੀ ਹੁੰਦਾ, ਲੋਕਾਂ ਦੀ ਲਾਈਫ ਇੰਨੀ ਫਾਸਟ ਹੈ ਕਿ ਸ਼ਾਇਦ ਇਹੋ ਜਿਹੀ ਗਰੋਥ 'ਤੇ ਉਹ ਬਹੁਤ ਜ਼ਿਆਦਾ ਧਿਆਨ ਨਹੀਂ ਕਰਦੇ, ਪਰ ਜੇ ਉਹਨੂੰ ਡੀਪਲੀ ਦੇਖੀਏ ਤਾਂ ਸਾਡਾ ਲਾਈਫ ਸਟਾਈਲ ਕਿੰਨਾ ਬਦਲਿਆ।
ਇੰਡੀਆ ਗਠਬੰਧਨ ਜਿਹੜਾ ਇੰਡੀਆ ਗਠ, ਉਹਦਾ ਕਿੰਨਾ ਕੁ ਇਫੈਕਟ ਪੈਣਾ ਚੰਡੀਗੜ੍ਹ ਤੇ? ਤੁਹਾਨੂੰ ਲੱਗਦਾ ਵੀ ਉਹਦਾ ਕੋਈ ਪ੍ਰਭਾਵ ਪਵੇਗਾ, BJP ਨੂੰ ਕੋਈ ਸੀਟ ਜਿੱਤਣ ਚ ਔਖ ਆਊਗੀ ਜਾਂ ਕੋਈ ਹੋਰ ਚੈਲੰਜਸ ਵਧਣਗੇ?
congress ਪਾਰਟੀ ਕੋਲ ਵਰਕਰ ਨਹੀਂ ਸੀਗਾ। ਮੈਂ ਜੋ ਉੱਥੋਂ ਨਿਕਲ ਗਿਆ, ਮੈਨੂੰ ਤਾਂ ਪਤਾ ਉਹਦੀ ਗਰਾਊਂਡ ਰਿਐਲਿਟੀ ਕੀ ਹੈ। ਇੰਨਾ ਕੁ ਜ਼ਰੂਰ ਹੋ ਗਿਆ ਕਿ ਮਨੀਸ਼ ਤਿਵਾੜੀ ਜੀ ਨੂੰ ਕੁਝ ਵਰਕਰ ਆਮ ਆਦਮੀ ਪਾਰਟੀ ਦੇ ਮਿਲ ਗਏ, ਪਰ ਉੱਥੇ ਵੀ 19 ਵਰਕਰਾਂ ਦੇ ਵਿੱਚ ਵੀ ਰਿਜ਼ੈਂਟਮੈਂਟ ਬਹੁਤ ਹੈ। ਮੇਰੇ ਨਾਲ ਬੜੇ ਅੱਛੇ ਰਿਲੇਸ਼ਨ ਆ, ਉਹ ਇਸ ਗੱਲ 'ਤੇ ਆਪਣੀ ਪਾਰਟੀ ਨਾਲ ਨਾਰਾਜ਼ ਹੈ ਕਿ ਜਦੋਂ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਉਦੋਂ ਸਾਡੀਆਂ ਸੀਟਾਂ ਤਾਂ ਡਬਲ ਆਈਆਂ ਇਹਦੇ ਨਾਲੋਂ, congress ਨਾਲੋਂ, ਤੁਸੀਂ ਅਲਾਇੰਸ 'ਚ ਆਪਣੀ ਸੀਟ ਕਿਉਂ ਦੇਤੀ ਉਹਨਾਂ ਨੂੰ? ਤੁਸੀਂ ਖੁਦ ਲੜਦੇ। ਉੱਥੇ 70% ਜਿਹੜਾ ਉਹਨਾਂ ਦਾ ਵਲੰਟੀਅਰ ਉਹ ਘਰ ਬੈਠਾ ਕੰਮ ਨਹੀਂ ਕਰ ਰਿਹਾ, ਉਹ ਇਸ ਗੱਲ 'ਤੇ ਨਾਰਾਜ਼ ਹੈ, ਤੁਸੀਂ ਤਾਂ congress ਅੱਗੇ ਸਾਨੂੰ ਵੇਚ ਦਿੱਤਾ। ਉੱਥੇ ਵੀ ਪਤਾ ਕਰੋਗੇ ਨਾ, ਗੱਲ ਕਰੋਗੇ ਤਾਂ ਕਹਿੰਦੇ ਇਹ ਤਾਂ ਰਾਈਟ ਸਾਡਾ ਬਣਦਾ ਸੀ ਸੀਟ 'ਤੇ ਵੀ ਜੇ ਅਸੀਂ ਹੁਣੇ ਹੁਣੇ ਤਾਂ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਜਿੱਤੀ ਹੈ, ਜਿੱਤੀ ਮਤਲਬ 13 ਜਾਂ 14 ਇਹਨੂੰ ਆਈਆਂ ਭਾਜਪਾ ਨੂੰ, 14 ਉਹਨਾਂ ਨੂੰ ਆਈਆਂ, 8 congress ਨੂੰ ਆਈਆਂ ਸੀ, ਲਾਰਜੈਸਟ ਪਾਰਟੀ ਤਾਂ ਉਹੀ ਆਈ।
ਤੇ ਇਹ ਉਹ ਇਸ ਗੱਲ ਤੇ ਉੱਥੇ ਨਾਰਾਜ਼ਗੀ ਹੈ।
ਮੰਨਦੇ ਹੋ ਵੀ ਫਾਈਟ ਹੈਗੀ congress ਨਾਲ ਇਸ ਵਾਰ?
ਮੈਂ ਸਮਝਦਾ ਕਿ ਲੋਕਤੰਤਰ ਦੇ ਵਿੱਚ ਹਮੇਸ਼ਾ ਫਾਈਟ ਮੰਨ ਕੇ ਹੀ ਚੱਲਣਾ ਚਾਹੀਦਾ। ਜੇ ਆਪਾਂ ਇਸ ਗੱਲ ਦੇ ਉੱਤੇ ਸੋਚ ਲਈ ਕਿ ਮੈਂ ਤਾਂ ਜਿੱਤੇ ਪਿਆ, ਫਿਰ ਤਾਂ ਆਪਾਂ ਪ੍ਰੈਸ ਕਾਨਫਰੰਸਾਂ ਵੀ ਕਿਉਂ ਕਰ ਰਹੇ ਹਾਂ, ਆਪਾਂ ਟੈਂਟ ਵੀ ਕਿਉਂ ਲਾਉਂਦੇ ਹਾਂ, ਘਰ ਘਰ ਕਿਉਂ ਜਾਂਦੇ ਹਾਂ? ਇਲੈਕਸ਼ਨ ਨੂੰ ਹਮੇਸ਼ਾ ਗੰਭੀਰਤਾ ਨਾਲ ਲੈਣਾ ਚਾਹੀਦਾ ਔਰ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਨੂੰ ਗੰਭੀਰਤਾ ਨਾਲ ਲੈ ਰਹੀ ਹੈ।
ਕਿਸਾਨਾਂ ਨੇ ਵੀ ਪ੍ਰਦਰਸ਼ਨ ਕੀਤਾ ਸੀ ਚੰਡੀਗੜ੍ਹ ਦੇ ਵਿੱਚ, ਇੱਕ ਰਾਊਂਡ ਕੱਢਿਆ ਸੀ ਸ਼ੁਭਕਰਨ ਦੀ ਮੌਤ ਦਾ ਔਰ BJP ਦੇ ਖਿਲਾਫ ਪ੍ਰਚਾਰ ਕੀਤਾ ਸੀ, ਉਹਦਾ ਕਿੰਨਾ ਕੁ ਅਸਰ ਰਿਹਾ?
ਦੇਖੋ ਭਾਜੀ, ਚੰਡੀਗੜ੍ਹ ਦੇ ਜਿਹੜੇ ਇੱਥੇ ਦੀ ਜਿਹੜਾ ਆਬਾਦੀ ਦਾ ਹੁਣ ਕਨਸੈਪਟ ਹੈ, ਜੇ ਚੰਡੀਗੜ੍ਹ ਜਦੋਂ ਇੱਥੇ ਸੀਗਾ ਬੇਸਿਕ, ਮੇਰਾ ਜਨਮ ਚੰਡੀਗੜ੍ਹ ਦਾ ਹੈ, ਉਦੋਂ ਸਾਰੀ ਆਬਾਦੀ ਇੱਥੇ 30-35 ਹਜ਼ਾਰ ਦੀ ਸੀ। ਪਹਿਲਾ ਇਲੈਕਸ਼ਨ ਜਦੋਂ ਹੋਇਆ 1967 ਚ, ਵੈਸੇ ਤਾਂ ਚੰਡੀਗੜ੍ਹ ਮੇਰਾ ਤਾਂ 54 ਦਾ ਜਨਮ ਹੈ, 67 ਦੇ ਵਿੱਚ ਜਦੋਂ ਪਹਿਲਾ ਇਲੈਕਸ਼ਨ ਹੋਇਆ, ਉਦੋਂ ਪਹਿਲੀ ਸੀਟ ਵੀ ਭਾਰਤੀ ਜਨਤਾ ਪਾਰਟੀ ਨੇ ਜਿੱਤੀ ਸੀ, ਉਦੋਂ 47,000 ਵੋਟ ਸੀ ਮੈਨੂੰ ਜਿੱਥੇ ਤੱਕ ਯਾਦ ਹੈ। ਅੱਜ 7 ਲੱਖ ਵੋਟ ਹੈ ਕਰੀਬ। ਇਹ ਜਿੰਨੀ ਵੀ ਆਬਾਦੀ ਆਈ ਹੈ ਨਾ, ਇਹਦੇ 'ਚ ਨੇਟਿਵ ਆਬਾਦੀ ਜਿਹੜੀ ਹੈ ਉਹ ਨੈਗਲੀਜੇਬਲ ਹੋ ਗਈ। ਹੁਣ ਕਿਸੇ ਵੀ ਪਿੰਡ ਚਲੇ ਜਾਓ, ਪੁਰਾਣੇ ਜ਼ਿਮੀਂਦਾਰ ਜਿਹੜੇ ਆ, ਜੇ ਉੱਥੇ 2000 ਦੀ ਆਬਾਦੀ ਹੈ ਤੇ ਉੱਥੇ 10-15 ਹੀ ਬੰਦੇ ਪੁਰਾਣੇ ਜਿਹੜੇ ਆ ਉਹ ਘਰ ਰਹਿ ਗਏ। ਉਹ ਉਹਨਾਂ ਘਰਾਂ ਦੇ ਵੀ ਮੁੰਡੇ ਕੋਈ ਬਾਹਰ ਚਲੇ ਗਏ, ਕੁਛ ਨੌਕਰੀਆਂ ਚਲੇ ਗਏ, ਤਾਂ ਜ਼ਿਮੀਂਦਾਰੀ ਤਾਂ ਹੁਣ ਹੈ ਹੀ ਨਹੀਂ ਚੰਡੀਗੜ੍ਹ 'ਚ, ਕਿਸਾਨੀ ਤਾਂ ਹੈ ਹੀ ਨਹੀਂ। ਬਹੁਤ ਇੱਕ ਦੋ ਪਿੰਡਾਂ ਕਿੰਨੀ, ਮੇਰੇ ਹਿਸਾਬ ਨਾਲ ਚੰਡੀਗੜ੍ਹ 500-700 ਏਕੜ ਤੋਂ ਜ਼ਿਆਦਾ ਜ਼ਮੀਨ ਹੀ ਨਹੀਂ ਹੋਣੀ। ਤੋ ਲੇਕਿਨ ਹਾਂ, ਉਹ ਜੁੜੇ ਜ਼ਰੂਰ ਸੀ ਕਿਸਾਨ ਅੰਦੋਲਨ ਨਾਲ, ਥੋੜ੍ਹਾ ਜਿਹਾ ਉਹਨਾਂ ਨੂੰ ਲੱਗਦਾ ਸੀ ਵੀ ਜੇ ਸਾਡੇ ਭਰਾ ਉੱਥੇ ਬੈਠੇ ਹੈ ਤਾਂ ਕਰਦੇ, ਪਰ ਹੌਲੀ ਹੌਲੀ ਉਹਨਾਂ ਨੂੰ ਵੀ ਸਮਝ ਆ ਰਹੀ ਹੈ ਕਿ ਚੰਡੀਗੜ੍ਹ ਤੇ ਦੂਜੇ ਮੁੱਦੇ ਜਿਹੜੇ ਆ ਉਹ ਅਲੱਗ ਹੈ, ਅਸੀਂ ਚੰਡੀਗੜ੍ਹ ਨਾਲ ਡਿਵੈਲਪਮੈਂਟ ਨਾਲ ਜੁੜਨਾ ਹੈ। ਜੇ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਮਿਲ ਕੇ ਚੱਲਾਂਗੇ ਤਾਂ ਸਾਡੇ ਪਿੰਡ ਦੀ ਡਿਵੈਲਪਮੈਂਟ ਵੀ ਉਨੀ ਹੋਏਗੀ, ਉਹ ਬੰਦੇ ਵੀ ਨਾਲ ਆ ਰਹੇ ਹੌਲੀ ਹੌਲੀ।
ਧੰਨਵਾਦ। ਤਾਂ ਤਮਾਮ ਮੁੱਦੇ ਦੇ ਉੱਪਰ ਗੱਲਬਾਤ ਹੋਈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਵੀ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਸੀ ਕਿ ਮਨੀਸ਼ ਤਿਵਾਰੀ ਨੇ ਲਗਾਤਾਰ ਇਲਜ਼ਾਮ ਲਗਾਏ ਜਾਂਦੇ ਸੀ ਕਿ BJP ਸਰਕਾਰ ਨੇ ਪਿਛਲੇ 10 ਸਾਲਾਂ ਦੇ ਵਿੱਚ ਕੋਈ ਵਿਕਾਸ ਦਾ ਕੰਮ ਨਹੀਂ ਕੀਤਾ, ਔਰ ਹਾਲਾਂਕਿ ਹੋਰ ਕਈ ਮੁੱਦੇ ਵੀ ਚੁੱਕੇ ਜਾਂਦੇ ਸੀ, ਜਿਸ ਤੋਂ ਬਾਅਦ ਅੱਜ ਸਮੂਹ ਜਿਹੜੇ ਐਕਸ ਮੇਅਰਸ ਨੇ, ਡਿਪਟੀ ਮੇਅਰਸ ਨੇ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਕੰਮ ਕੀਤੇ ਗਏ ਨੇ BJP ਵੱਲੋਂ, ਉਹਨਾਂ ਦੇ ਉੱਪਰ ਵੀ ਚਾਨਣਾ ਪਿਆ ਔਰ ਤਮਾਮ ਜਿਹੜੇ ਬਿਆਨ ਦਿੱਤੇ ਜਾਂਦੇ ਨੇ ਮਨੀਸ਼ ਤਿਵਾਰੀ ਵੱਲੋਂ, ਉਹਨਾਂ ਨੇ ਕਿਹਾ ਕਿ ਇਹ ਸਰਾਸਰ ਝੂਠ ਲੱਗੇ ਰਹੇ ਨੇ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।